ਤੁਸੀਂ ਟਾਈਮ ਤੋਂ ਬਹੁਤ ਲੇਟ ਆ ਸਰ।
ਕਿਉਂ ਜੀ?
ਐਗਰੀਕਲਚਰ ਕਿੰਨਾ ਟਾਈਮ ਤੋਂ ਹੋਣੀ ਆਉਂਦੀ ਆ, ਠੀਕ ਆ?
ਬੇਟੇ ਜੇ ਦੇ ਨਾਲ ਇੱਕ ਮਿੰਟ ਪੁੱਤ।
ਤੁਸੀਂ ਭੁੱਖ ਹੜਤਾਲ ਤੇ ਬੈਠਦੇ ਰਹੇ ਤੇ ਹੁਣ ਤੁਹਾਨੂੰ ਯਾਦ ਨਹੀਂ ਆਈ ਜਾਂਦਾ ਪ੍ਰਿੰਸੀਪਲ ਦੇ ਸਿਰ ਨਹੀਂ ਭੰਨ ਸਕਦੇ।
ਤੇ ਅਸੀਂ ਚਲਵਾ ਕੇ ਵੀ ਦਿੱਤੀ, ਉਹ ਸਾਰਾ ਕੁਝ ਹੋਊਗਾ, ਪਰ ਕਿਸੇ ਦੇ ਕਹਿਣ ਨਾਲ ਕੁਝ ਨਹੀਂ ਹੁੰਦਾ। ਜੇ ਅਗਰ ਸਰਕਾਰ
ਉਹ ਵੀ ਤੁਹਾਡੇ ਕਹਿਣ ਨਾਲ ਵੀ ਕੁਝ ਨਹੀਂ ਹੁੰਦਾ, ਹੈਰਾਨੀ ਵਾਲੀ ਗੱਲ ਹੈ ਸਰ।
ਕਿਹੜਾ
ਜਿਹੜੀ ਭੁੱਖ ਹੜਤਾਲ ਤੇ ਤੁਸੀਂ ਬੈਠਦੇ ਰਹੇ, ਤੁਹਾਡੇ ਤੋਂ ਉਹ ਮਾਮਲਾ ਨਹੀਂ ਹੱਲ ਹੋਇਆ ਹਜੇ ਤੱਕ।
ਤੇ ਉਹ ਕਰਵਾ ਕੇ ਦਿੱਤਾ ਮੈਂ। ਸਾਰਾ ਪ੍ਰਿੰਸੀਪਲ ਤੋਂ ਪੁੱਛੂ ਮੈਂ, ਪ੍ਰਿੰਸੀਪਲ ਦੇ ਬਿਹਾਫ ਤੇ।
ਸਰ, ਸਰਕਾਰ ਭਰਤੀਆਂ ਕਰੂਗੀ ਸਰ, ਸਰਕਾਰੀ ਕਾਲਜ ਸਰਕਾਰ ਭਰਤੀਆਂ ਕਰੂਗੀ।
ਮੇਰੇ ਇੱਕ ਮਿੰਟ ਮੇਰੀ ਗੱਲ ਸੁਣੋ, ਪਹਿਲਾਂ ਮੇਰੀ ਗੱਲ ਸੁਣੋ। ਅਸੀਂ BSc agriculture ਚਲਾ ਕੇ ਦਿੱਤੀ ਨਾ ਤੁਹਾਨੂੰ, ਚਲਵਾ ਕੇ ਦਿੱਤੀ ਕਿ ਨਹੀਂ?
ਬੰਦ ਕੌਣ ਕਰ ਰਿਹਾ ਸਰ?
ਬੰਦ ਜਦੋਂ ਤੁਸੀਂ ਕੰਮ ਨਹੀਂ ਕਰਦੇ ਤਾਂ ਬੰਦ ਹੋਈ ਹੈ।
ਬੰਦ ਕੌਣ ਕਰ ਰਿਹਾ? ਕੰਮ ਸਰਕਾਰ ਨੇ ਨਹੀਂ ਕੀਤਾ ਸਰ, ਹਜੇ ਤੱਕ ਫੰਡ ਲੈਬ ਦਾ ਜਾਰੀ ਨਹੀਂ ਕੀਤਾ ਸਰਕਾਰ ਨੇ।
ਨਾ ਨਾ ਸਰ,
ਕਾਲਜ ਵੱਲੋਂ ਮੈਪ ਬਣ ਕੇ ਗਿਆ ਹੋਇਆ
5 ਕਰੋੜ 5 ਕਰੋੜ ਰੁਪਇਆ ਤੁਹਾਡੇ ਕਾਲਜ ਨੂੰ ਆਇਆ, 5 ਕਰੋੜ ਰੁਪਇਆ।
ਤੇ ਫਿਰ ਉਹ ਐਗਰੀਕਲਚਰ ਕਾਹਤੋਂ ਨਹੀਂ ਚੱਲ ਰਹੀ ਸਰ ਤੁਹਾਡੇ ਤੋਂ?
ਤੇ ਉਹ ਤਾਂ ਹੀ ਤਾਂ ਪੁੱਛਣਾ ਤੁਹਾਨੂੰ, ਤੁਹਾਡੇ ਅਧਿਕਾਰੀਆਂ ਨੂੰ ਪੁੱਛਣਾ।
ਪ੍ਰਿੰਸੀਪਲ ਦੀ ਇਹ 'ਚ ਕੋਈ ਗਲਤੀ ਨਹੀਂ ਸਰ, ਸਰਕਾਰ ਭਰਤੀਆਂ ਕਰਦੀ ਹੁੰਦੀ ਹੈ, ਸਰਕਾਰ ਸਰਕਾਰੀ ਕਾਲਜ ਵਿੱਚ ਪ੍ਰਿੰਸੀਪਲ ਨਹੀਂ ਭਰਤੀ ਕਰ ਸਕਦਾ।
ਬੇਟਾ ਇੱਕ ਮਿੰਟ, ਤੁਸੀਂ ਪ੍ਰਿੰਸੀਪਲ ਦੇ ਵਕੀਲ ਨਾ ਬਣੋ, ਮੈਂ ਤੁਹਾਨੂੰ ਸਾਹਮਣੇ ਪੁੱਛੂ, ਦਿਖਾ ਕਿਹੜੀ ਚੀਜ਼।
ਸਰਕਾਰੀ ਕਾਲਜ ਵਿੱਚ ਸਰਕਾਰ ਭਰਤੀਆਂ ਕਰੇ ਸਰ, ਪ੍ਰਾਈਵੇਟ ਉਹਨਾਂ ਨੇ ਦੋ ਵਾਰ ਭਰਤੀਆਂ ਦੀਆਂ ਲੈਟਰ ਕੱਢੀ ਹੈ ਸਰ ਪ੍ਰਿੰਸੀਪਲ ਨੇ।
ਮੈਂ ਤੁਹਾਡੇ ਕਾਲਜ ਆ ਰਿਹਾ, ਇੱਕ ਮੇਰੀ ਗੱਲ ਇੱਕ ਸੁਣੋ, ਦੇਖੋ ਜ਼ਿਆਦਾ ਇੱਕ ਮਿੰਟ ਮੇਰੀ ਗੱਲ ਸੁਣੋ, ਉਹ ਕੱਢੀ ਤੇ ਫਿਰ ਰੱਖੇ ਕਿਉਂ ਨਹੀਂ ਬੰਦੇ?
ਰੱਖੇ ਨਹੀਂ ਰੱਖੇ ਗਏ ਸਰ।
ਜਦੋਂ
ਸਰਕਾਰ ਜੋ ਸਰਕਾਰ ਦਾ ਕੰਮ ਉਹ ਸਰਕਾਰ ਹੀ ਕਰ ਸਕਦੀ ਹੈ ਨਾ। ਕਾਲਜ ਦੇ ਵਿੱਚ ਪ੍ਰਾਈਵੇਟ ਭਰਤੀਆਂ ਕਿਵੇਂ ਹੋ ਜਾਣਗੀਆਂ?
ਚਲੋ ਮੈਂ ਤੁਹਾਡੇ ਉੱਥੇ ਆਉਣਾ, ਮੈਂ ਉਹਨਾਂ ਨੂੰ ਪੁੱਛਦਾ ਅਧਿਕਾਰੀਆਂ ਨੂੰ ਕਿਉਂ ਨਹੀਂ ਕੰਮ ਕੀਤਾ।
ਸਰ, ਮੰਗ ਪੱਤਰ ਦਿੱਤੇ ਨੂੰ ਬਹੁਤ ਦਿਨ ਹੋ ਗਏ ਜੀ, ਉਦੋਂ ਉਦੋਂ ਨਹੀਂ ਪੁੱਛਿਆ ਗਿਆ ਤੁਹਾਡੇ।
ਯਾਰ ਮੰਗ ਪੱਤਰ ਦਿੱਤਾ, ਸਰਕਾਰ ਨੂੰ ਭੇਜਿਆ ਹੋਇਆ।
ਇੰਨਾ ਟਾਈਮ ਹੋ ਗਿਆ ਸਰ, ਤੁਹਾਨੂੰ ਇਹ ਨਹੀਂ ਪਤਾ ਲੱਗਿਆ ਵੀ ਕਾਹਤੋਂ ਨਹੀਂ ਭਰਤੀ ਕੀਤੀ ਉਹਨਾਂ ਨੇ, ਕੀ ਜੋ ਵੀ ਹੈ।
ਕਿੰਨੇ
ਸਰਕਾਰੀ ਕਾਲਜ ਪ੍ਰਾਈਵੇਟ ਭਰਤੀਆਂ ਕਿਉਂ ਕਰਾਉਣਾ ਚਾਹੁੰਦੇ ਤੁਸੀਂ?
ਨਹੀਂ, ਇਹ ਕੰਮ ਮੇਰਾ ਥੋੜਾ, ਜਿਹੜਾ ਕੰਮ ਮੇਰਾ ਸੀ ਮੈਂ
ਪ੍ਰਾਈਵੇਟ ਕਾਲਜ ਨਹੀਂ ਸਰ, ਸਰਕਾਰੀ ਕਾਲਜ ਆ ਇਹ।
ਤੇ ਸਰਕਾਰੀ ਰਹੂਗਾ ਇਹ,
ਸਰਕਾਰੀ ਰਹੂਗਾ ਨਾ, ਖੇਤੀਬਾੜੀ ਵੀ ਸਰਕਾਰੀ ਰਹੂਗੀ ਫਿਰ।
ਤੇ ਸਰ ਰੱਖਾਂਗੇ ਸਰਕਾਰੀ।
ਤੁਸੀਂ ਫਿਰ
ਨੋਟੀਫਿਕੇਸ਼ਨ ਕੱਢਿਆ ਗਿਆ ਜੀ ਵੀ ਸੈਲਫ ਫਾਈਨੈਂਸ ਕਰ
ਤੁਹਾਡੀ ਸਰਕਾਰ ਨੇ
ਉਹ ਯਾਰ ਨੋਟੀਫਾਈ
ਜੀ।
ਸਰਪ੍ਰਸਤ ਕਿਉਂ ਕਿਹਾ ਜੀ?
ਜਦੋਂ ਤੱਕ ਕੰਮ ਹੀ ਨਹੀਂ ਕਰਦਾ ਕੋਈ ਬੰਦਾ, ਤੁਸੀਂ ਸਾਡੇ ਦਾਲੇ ਹੋ ਗਏ ਆ। ਤੁਹਾਡੇ ਪ੍ਰਿੰਸੀਪਲ ਨੂੰ ਪੁੱਛੋ ਕੀ ਗੱਲ ਹੈ।
ਨਹੀਂ, ਕੰਮ ਤਾਂ
ਸਰਕਾਰ ਦੇ ਦੁਆਲੇ
ਅਸੀਂ ਸਾਡੇ ਨੁਮਾਇੰਦੇ ਤੁਹਾਡੇ
ਹੈਂ
ਹੋਵਾਂਗੇ
ਤੁਹਾਡੇ ਅੰਡਰ ਹੀ,
ਨਾਲ ਹੀ ਹੋਵਾਂਗੇ ਜੀ।
ਨਾ ਸਰ।
ਸਰਕਾਰ ਦੇ ਅੰਡਰ ਹੀ ਆਉਂਦਾ ਕਾਲਜ ਜੀ।
ਕਾਕਾ ਜੀ, ਸਾਰਾ ਕੰਮ ਮੈਂ ਨਹੀਂ ਕਰਨਾ ਹੁੰਦਾ, ਪ੍ਰਿੰਸੀਪਲ ਰੱਖਿਆ, ਪੁਲਿਸ ਨੇ ਕੰਮ ਕਰਨਾ, ਚੋਰ ਨੇ ਫੜਨੇ, ਮੈਂ ਥੋੜਾ ਫੜਨੇ ਆ।
ਪ੍ਰਿੰਸੀਪਲ ਤੋਂ ਇਹ ਕਿੱਡੀ ਬੇਵਕੂਫੀ ਵਾਲੀ ਗੱਲ ਹੈ ਵੀ ਪ੍ਰਿੰਸੀਪਲ ਪ੍ਰਾਈਵੇਟ ਭਰਤੀਆਂ ਕਰ ਲੇ।
ਹੈਂ, ਇਹ ਕੀ ਗੱਲ ਹੋਈ?
ਸਰ, ਸਰਕਾਰੀ ਕਾਲਜ ਸਰਕਾਰੀ ਭਰਤੀ
ਜੇ ਸਰਕਾਰ ਨੇ ਉਹਨਾਂ ਨੂੰ ਕਿਹਾ
ਸਰਕਾਰੀ ਭਰਤੀ ਹੋਊਗੀ, ਸਰਕਾਰੀ ਕਰ ਰਹੇ ਆ।
ਕਰੋ ਨਾ। ਹਾਂ, ਕਰੋ ਫਿਰ ਸਰਕਾਰੀ।
ਐਵੇਂ ਨਾ ਬਿਨਾਂ ਲੋੜ ਤੋਂ ਰੌਲਾ ਪੈ ਗਿਆ। ਤੁਹਾਨੂੰ ਮੈਂ ਕਿਹਾ ਵੀ ਉਹਨਾਂ ਦੇ ਮੂੰਹ ਤੇ ਸੱਦੂਗਾ।
ਨਹੀਂ ਨਹੀਂ, ਬਿਨਾਂ ਲੋੜ ਤੋਂ।
ਮੈਂ ਆ ਰਿਹਾ ਤੁਹਾਡੇ ਕਾਲਜ, ਚਲੋ ਤੁਸੀਂ ਕਾਲਜ ਪਹੁੰਚੋ, ਮੈਂ
ਤੁਸੀਂ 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 ਸਰਕਾਰੀ
ਇੱਕ ਮਿੰਟ ਬੇਟੇ, ਗੱਲ ਸੁਣੋ।
ਕਾਲਜ ਆ ਰਿਹਾ, ਮੈਂ ਕਾਲਜ ਆ ਰਿਹਾ, ਉੱਥੇ ਉਹ ਬੰਦਿਆਂ ਨੂੰ ਗੱਲ ਕਰਿਆ ਕਰੋ।
ਜੇ ਉਹ ਕਾਲਜ ਆ ਰਹੇ ਆ ਤਾਂ ਉਹਨਾਂ ਦੇ ਸਾਹਮਣੇ ਗੱਲ ਕਰ ਲਾਂਗੇ, ਕੀ ਫਾਇਦਾ ਆਪਾਂ ਤੁਸੀਂ ਮੁੱਦਾ ਰੱਖਣਾ ਸੀਗਾ, ਤੁਸੀਂ ਇੱਥੋਂ ਤੱਕ ਆ
ਅਸੀਂ ਸਰ ਅਸੀਂ ਬਹੁਤ ਪੋਲਾਈਟਲੀ ਪਹਿਲਾਂ ਵੀ ਗੱਲ ਕਰਕੇ ਗਏ ਹਾਂ, ਉਦੋਂ ਵੀ ਇਹ ਕਹਿੰਦੇ ਸੀ ਵੀ ਥੋੜੇ ਟੈਂਟ ਲਵਾ ਦਾਂਗੇ, ਧਰਨਾ ਲਾ ਲਓ।
ਗਏ। ਜਦੋਂ ਕਹਿ ਰਹੇ
ਨਹੀਂ, ਤੁਸੀਂ ਕਿਹਾ ਵੀ ਤੁਸੀਂ ਆਉਣੇ ਧਰਨਾ, ਮੈਂ ਤੁਹਾਡਾ welcome ਵਾਸਤੇ ਖੜਾ।
ਕਿਹਾ ਸੀ ਨਾ ਤੁਸੀਂ ਟੈਂਟ ਲਵਾ ਦਾਂਗੇ, ਧਰਨਾ ਲਾ ਲਓ।
ਤੁਸੀਂ 11 ਵਜੇ ਦਾ ਟਾਈਮ ਦਿੱਤਾ ਸੀ, ਮੈਂ ਤੁਹਾਡੀ ਵੇਟ ਕੀਤਾ, ਮੈਂ ਜਾਣਾ ਸੀ।
ਤੇ ਆਪ ਉਦੋਂ ਤੱਕ ਨਾ ਗੇਟ ਤੇ ਖੜੇ, ਜੇ ਇਹਨਾਂ ਨੇ ਜਾਣਾ ਹੁੰਦਾ
MLA ਵੇਟ ਕਰ ਰਿਹਾ ਤੁਹਾਡੀ, ਤੁਸੀਂ ਲੇਟ ਆਏ ਆ।
ਨੁਮਾਇੰਦੇ ਹੋ ਸਰ ਤੁਸੀਂ ਸਾਡੇ, ਤੁਸੀਂ
ਚਲੇ ਜਾਂਦੇ।
ਤੁਸੀਂ ਟਾਈਮ ਤੋਂ ਕਾਕਾ ਲੇਟ ਆਏ ਆ, ਟਾਈਮ ਦੇ ਕੇ।
ਹਾਂ,
ਮੈਂ ਅੱਗੇ
ਇਹ ਤੁਸੀਂ ਟਾਈਮ ਤੋਂ ਬਹੁਤ ਲੇਟ ਆ ਸਰ।
ਕਿਉਂ ਜੀ?
ਐਗਰੀਕਲਚਰ ਕਿੰਨਾ ਟਾਈਮ ਤੋਂ ਹੋਣੀ ਆਉਂਦੀ ਆ,
ਬੇਟੇ ਜੇ ਦੇ ਨਾਲ ਇੱਕ ਮਿੰਟ
ਹਾਂ
ਠੀਕ ਆ? ਤੁਸੀਂ ਭੁੱਖ ਹੜਤਾਲ ਤੇ ਬੈਠਦੇ ਰਹੇ ਤੇ ਹੁਣ ਤੁਹਾਨੂੰ
ਪੁੱਤ,
ਤੇ ਅਸੀਂ ਚਲਵਾ ਕੇ ਵੀ ਦਿੱਤੀ ਤੁਹਾਨੂੰ।
ਯਾਦ ਨਹੀਂ ਆਈ ਜਾਂਦਾ ਚਲਾ ਕੇ ਕੀ ਦਿੱਤੀ?
ਮੈਂ ਪੁੱਛੂਗਾ ਜਿਹੜੇ ਬੰਦੇ ਨੇ ਬੰਦ ਕਰਵਾਈ ਹੈ।
ਜ਼ਰੂਰੀ ਸ਼ਰਤਾਂ ਤੁਹਾਡੀ ਸਰਕਾਰ ਨੇ ਪੂਰੀਆਂ ਨਹੀਂ ਕੀਤੀਆਂ, ਜ਼ਰੂਰੀ ਸ਼ਰਤਾਂ ਪੂਰੀਆਂ ਨਹੀਂ ਕੀਤੀਆਂ, ਐਫੀਲੀਏਸ਼ਨ ਉਹਦੀ ਉਵੇਂ ਅਧੂਰੀ ਪਈ ਆ।
ਮੈਂ ਚਲਵਾ ਕੇ ਦਿੱਤੀ ਹੈ। ਮੈਂ BSc agriculture ਚਲਵਾ ਕੇ ਦਿੱਤੀ ਹੈ। ਜੇ ਕਿਸੇ ਅਫਸਰ ਦੀ ਨਲਾਇਕੀ ਨਾ ਰਹਿ ਗਈ, ਕਿਉਂ ਹੋਈ?
ਫਿਰ ਬੰਦ ਵੀ ਤੁਹਾਡੀ ਸਰਕਾਰ ਕਰ ਰਹੀ ਆ।
ਸਰਕਾਰ ਨਹੀਂ ਕੀਤੀ,
ਤੁਸੀਂ ਪ੍ਰਿੰਸੀਪਲ
ਆਪਾਂ ਉੱਥੇ
ਤੁਸੀਂ
ਨੂੰ ਨਹੀਂ ਕਰਾ
ਪ੍ਰਿੰਸੀਪਲ ਦੇ ਕਮਰੇ, ਇੱਕ
ਤੁਹਾਡੇ
ਸਕਦੇ ਇਸ ਮਾਮਲੇ
ਮਿੰਟ, ਪ੍ਰਿੰਸੀਪਲ ਦੇ
ਅਧਿਕਾਰੀ ਕੰਮ ਨਹੀਂ ਕਰ ਸਕੇ ਤਾਂ ਹੋਈ।
ਸਰਕਾਰ ਤੋਂ ਬਿਨਾਂ
ਇਸ ਗੱਲ ਦਾ
ਕਮਰੇ 'ਚ ਗੱਲ ਕਰ ਲਈਏ।
ਪ੍ਰਾਈਵੇਟ ਕਿਵੇਂ ਹੋ ਗਈ?
ਜਵਾਬ ਦਿਓ ਸਰ, ਪ੍ਰਾਈਵੇਟ ਕਾਲਜ ਵਿੱਚ, ਸਰਕਾਰੀ ਕਾਲਜ ਵਿੱਚ ਤੁਸੀਂ ਪ੍ਰਾਈਵੇਟ ਭਰਤੀਆਂ ਦੀ ਕਿਵੇਂ
ਸਰਕਾਰ ਨੂੰ ਪਤਾ ਹੀ ਹੈ ਜੀ।
ਮੈਂ ਕਿਉਂ ਜਵਾਬ ਦੇਵਾਂ? ਤੁਹਾਡਾ ਅਫਸਰ ਦੇਣ
ਗੱਲ ਕਰ ਰਹੇ ਆ? ਪ੍ਰਾਈਵੇਟ ਕਾਲਜ
ਜਾਂ ਤਾਂ
ਸਾਰੀ ਗੱਲ ਦਾ ਜਵਾਬ ਮੈਂ ਦੇਣਾ?
ਥੋੜੀ ਆ ਸਰ।
ਮੈਂ
ਆਪਾਂ ਇਹੀ ਗੱਲਾਂ ਪ੍ਰਿੰਸੀਪਲ ਕੋਲ ਜਾ ਕੇ
ਜਿਹੜੀ ਗੱਲ ਮੇਰੇ ਨਾਲ ਸੰਬੰਧਿਤ ਹੀ ਨਹੀਂ।
ਜਾਂ ਤਾਂ ਤੁਸੀਂ ਇਹ ਕਹੋ ਵੀ ਤੁਹਾਡੀ ਸਰਕਾਰ ਦੇ ਰਾਜ 'ਚ ਜਿਹੜਾ ਕੰਮ ਹੋ ਰਿਹਾ।
ਯਾਰ, ਮੇਰੀ ਗੱਲ ਸੁਣੋ ਕਾਕਾ, ਇੱਕ ਮਿੰਟ, ਮੈਂ BSc ਚਲਾ ਕੇ ਨਹੀਂ ਦਿੱਤੀ ਤੁਹਾਨੂੰ?
ਨਹੀਂ ਚਲਾਈ ਜਾਂ ਤੁਸੀਂ
ਤੇ ਫਿਰ ਜੇ ਨਹੀਂ ਸੰਬੰਧਿਤ ਮੈਂ ਕੀ ਕਰਾਂਗਾ?
ਤੁਸੀਂ ਕਹੋ ਵੀ ਤੁਹਾਡੀ ਸਰਕਾਰ ਤੁਹਾਨੂੰ ਜਾਣਕਾਰੀ
ਇੱਕ ਮਿੰਟ ਬੇਟਾ, ਗੱਲ ਸੁਣੋ, ਜੇ ਆਪਾਂ ਉੱਥੇ ਪ੍ਰਿੰਸੀਪਲ ਸਾਹਿਬ ਕੋਲ ਬਹਿ ਕੇ ਗੱਲ ਕਰ ਲਈਏ ਜ਼ਿਆਦਾ ਵਧੀਆ।
ਪ੍ਰਾਈਵੇਟ ਹੋ ਰਹੀ
ਚਲੋ ਉੱਥੇ ਤੁਹਾਡੇ ਕੋਲੇ ਆਉਣਾ, ਚਲੋ ਕਾਲਜ ਆ ਰਿਹਾ ਮੈਂ।
ਪ੍ਰਿੰਸੀਪਲ ਸਾਹਿਬ ਕੋਲ ਜਾ ਕੇ ਗੱਲ ਕਰ ਲਈਏ ਆਪਾਂ, ਜ਼ਿਆਦਾ ਵਧੀਆ।
ਮੈਂ ਕਾਲਜ ਆ ਰਿਹਾ, ਉੱਥੇ ਆਓ, ਗੱਲ
ਤੁਸੀਂ ਅੱਜ ਹੀ ਆ ਰਹੇ ਨੇ ਜਦੋਂ ਅਸੀਂ ਐਲਾਨ ਕਰਤਾ।
ਅਸੀਂ ਇੱਥੇ ਗੱਲ ਕਰਾਂਗੇ।
ਤੁਹਾਡੇ ਕਰਕੇ ਜਾ ਰਹੇ ਆ, ਉਹਨਾਂ ਨੂੰ ਹੋਰ ਕੀ ਕੰਮ ਆ ਉੱਥੇ?
ਜਦੋਂ ਤੁਹਾਨੂੰ ਤਾਂ ਪਤਾ ਨਹੀਂ ਕਿਸੇ ਗੱਲ ਦਾ। ਨਾ ਤੁਸੀਂ ਤੁਹਾਡੇ BSc ਦੇ ਸਟੂਡੈਂਟ ਕਿਹੜੇ ਐਗਰੀਕਲਚਰ?
ਸਾਰੇ ਬੀਐਸਸੀ
ਸਾਰੇ ਸਟੂਡੈਂਟ ਆਏ।
ਸਾਰੇ ਹੋ ਤੁਸੀਂ?
ਬੀਐਸਸੀ ਦੇ ਆ ਜੀ।
ਹਾਂ, ਤੇ ਫਿਰ ਉੱਥੇ ਆਉਣੇ, ਉੱਥੇ ਕਰਦੇ ਤੁਹਾਡੇ ਨਾਲ ਕਿੰਨੇ
ਇਹ ਤੁਹਾਡੇ ਕਰਕੇ ਜਾ ਰਹੇ ਆ, ਇਸੇ ਗੱਲ ਕਰਕੇ ਜਾ ਰਹੇ ਆ, ਹੋਰ ਇਹਨਾਂ ਨੂੰ ਕੀ ਕੰਮ ਹੈ ਕਾਲਜ?
ਸਾਡੀ ਸਾਰੀ ਇੱਕੋ ਡਿਮਾਂਡ ਹੈ, ਐਗਰੀਕਲਚਰ ਨੂੰ ਸਰਕਾਰੀ ਕਰੋ।
ਹੋ ਜੂਗੀ ਸਰਕਾਰੀ।
ਇਹਨੂੰ ਖੇਤੀਬਾੜੀ ਵਿਭਾਗ ਦੇ ਅੰਦਰ
ਇਹ ਹੋਊਗੀ, ਅਸੀਂ ਕਰ ਰਹੇ ਹਾਂ, ਅਸੀਂ ਕੀਤੀ ਹੈ, ਫਿਰ ਕਰਾਂਗੇ।
ਇਹ ਲੈ ਕੇ ਫੇਰ ਮੰਨਾਂਗੇ, ਆਏ ਕੱਲਾ ਕਹਿਣਾ ਨਹੀਂ ਹੋਣਾ।
ਬਾ ਫਿਰ ਕੋਈ ਨਹੀਂ, ਅਸੀਂ ਅੱਗੇ ਵੀ ਅਸੀਂ ਕਰਾਈ ਅੱਗੇ ਨਹੀਂ ਕਰਾਈ।
ਇੱਥੇ ਬੈਠੇ ਆ ਜੀ।
ਕੋਈ ਨਹੀਂ, ਬੈਠੋ ਜੀ ਆਇਆਂ ਨੂੰ।
ਲਿਖਤੀ ਲੈ ਕੇ
ਉੱਥੇ ਬਹਿਣਾ, ਅੰਦਰ ਬਹਿਣਾ, ਅੰਦਰ ਬੈਠ ਜਾਓ, ਕੋਈ ਸਮੱਸਿਆ ਨਹੀਂ।
ਬਾਹਰ ਬੈਠਾਂਗੇ।
ਤੁਸੀਂ ਸਾਨੂੰ ਸਮਾਂ ਦਿਓ ਵੀ ਇੰਨੇ ਸਮੇਂ ਤੱਕ ਸਰਕਾਰੀ ਕਰ ਦਾਂਗੇ, ਫਿਰ ਅਸੀਂ ਜਾ ਵੜਾਂਗੇ ਜੀ।
ਦੇਖੋ, ਮੈਂ ਤੁਹਾਨੂੰ ਕਹਿ ਰਿਹਾ ਨਾ, ਆਪਦੇ ਅਫਸਰਾਂ ਨਾਲ, ਤੁਹਾਡੇ ਪ੍ਰਿੰਸੀਪਲ ਨਾਲ ਹਾਂ।
ਤੁਸੀਂ ਕਰ ਲਓ ਗੱਲ ਉਹਨਾਂ ਨਾਲ।
ਅਸੀਂ ਸਰ ਸਰਕਾਰ ਦੀ ਜਿੱਥੇ ਗਲਤੀ ਹੈ, ਸਰਕਾਰ
ਇਹ MLA ਨੇ ਨਹੀਂ ਕਰਨਾ ਕੁਝ, ਇਹ ਤੁਹਾਡੇ ਅਧਿਕਾਰੀਆਂ ਨੇ ਵੀ ਕੁਝ ਕਰਨਾ ਹੁੰਦਾ।
ਪ੍ਰਾਈਵੇਟ ਕਾਲਜ ਨਹੀਂ ਸਰ, ਸਰਕਾਰੀ ਕਾਲਜ
ਕਰਵਾਉਣਾ ਤਾਂ ਐਮਐਲਏ ਨਹੀਂ ਹੈ ਜੀ।
ਫਿਰ ਸਰਕਾਰੀ ਕਰਾ ਕੇ ਦਿੱਤੀ ਹੈ ਤੁਹਾਨੂੰ।
ਪ੍ਰਿੰਸੀਪਲ ਪ੍ਰਾਈਵੇਟ ਭਰਤੀਆਂ ਕਿਵੇਂ ਕਰ ਲੂਗਾ? ਉਹਨਾਂ ਨੇ ਫਿਰ ਵੀ ਦੋ ਵਾਰ ਨੋਟੀਫਿਕੇਸ਼ਨ ਭਰਤੀਆਂ ਦਾ ਜਾਰੀ ਕੀਤਾ, ਪੁੱਛ ਲਿਓ ਜਾ ਕੇ।
ਬਿਲਕੁਲ ਨਹੀਂ ਕੀਤਾ, ਕੰਮ ਨਹੀਂ ਕੀਤਾ। ਜੋ ਉਹਨਾਂ ਨੂੰ ਕਰਨਾ ਚ Faridkot ਦੇ ਆ ਪ੍ਰੋਫੈਸਰਾਂ ਤੱਕ ਪਹੁੰਚ ਨਹੀਂ ਕਰ ਸਕੇ ਇਹ, ਜਿਹੜੇ ਬੰਦੇ ਫ੍ਰੀ ਆਫ ਕਾਸਟ ਕੰਮ ਕਰਨ ਨੂੰ ਤਿਆਰ ਸੀਗੇ।
ਚਾਰ ਪ੍ਰੋਫੈਸਰ ਪ੍ਰਾਈਵੇਟ ਭਰਤੀ ਕੀਤੇ ਉਹਨਾਂ ਨੇ ਕਾਲਜ। ਤੁਸੀਂ ਸਰਕਾਰੀ ਭਰਤੀਆਂ ਕਿਉਂ ਨਹੀਂ ਕੱਢਣਾ ਚਾਹੁੰਦੇ ਇੱਥੇ?
ਸਰਕਾਰੀ ਕੱਢੀ, ਹੋਰ ਕੀ ਸੀ ਉਹ ਦੋ ਵਾਰੀ ਇਹਨਾਂ ਨੇ ਨੋਟੀਫਿਕੇਸ਼ਨ।
ਸਰਕਾਰੀ ਕਾਲਜ ਸਰਕਾਰੀ ਭਰਤੀਆਂ ਦਾ ਨੋਟੀਫਿਕੇਸ਼ਨ ਕੱਢੋ ਨਾ।
ਬੀਬਾ ਜੀ ਦੇਖੋ, ਤੁਸੀਂ ਸਾਡੇ ਬੱਚੇ ਹੋ, ਜਿਹੜਾ ਕੰਮ ਉਹਨਾਂ ਨੇ ਕਰਨਾ ਉਹਨਾਂ ਨੇ ਹੀ ਕਰਨਾ ਹੈ।
ਸਰਕਾਰ ਨੇ ਕਰਨਾ ਸਰਕਾਰੀ ਭਰਤੀਆਂ ਨਾਲ ਸਰ, ਤੁਹਾਨੂੰ ਇੰਨੀ ਕੁ ਸਮਝ ਹੋਣੀ ਚਾਹੀਦੀ ਹੈ।
ਕੋਈ ਨਹੀਂ, ਮੈਂ ਆ ਰਿਹਾ ਉੱਥੇ, ਉੱਥੇ ਆ ਰਿਹਾ ਮੈਂ, ਉੱਥੇ ਆਉਣਾ, ਉੱਥੇ ਗੱਲ।
ਕੋਈ ਨਾ, ਅਸੀਂ ਬੈਠੇ ਆਂ ਇੱਥੇ।
ਸਰ, ਅਸੀਂ ਇੱਥੇ ਗੱਲ ਕਰਕੇ ਜਾਵਾਂਗੇ,
ਕੋਈ ਨਹੀਂ, ਕੋਈ ਗੱਲ ਨੀ, ਮੈਂ ਗੱਲ ਕਰ ਲਈ ਤੁਹਾਡੇ ਨਾਲ, ਮੈਂ ਤੁਹਾਡੇ ਪ੍ਰਿੰਸੀਪਲ ਨਾਲ ਗੱਲ ਕਰੂੰਗਾ।
ਕਰ ਲਓ ਸਰ।
ਹਾਂ
ਗੱਲ ਤਾਂ ਫਿਰ ਤੁਸੀਂ ਉਹਨਾਂ ਨਾਲ ਕਰ ਲਓ ਜੀ।
ਪਰ ਗੱਲ ਇੰਨੀ ਹੈ ਸਰ, ਸਰਕਾਰੀ ਕਾਲਜ ਸਰਕਾਰੀ ਸਰਕਾਰੀ ਭਰਤੀਆਂ ਕੱਢੋ ਤੁਸੀਂ, ਪ੍ਰਿੰਸੀਪਲ ਦੇ ਸਿਰ ਨਹੀਂ ਭੰਨ ਸਕਦੇ।
ਹਾਂ, ਕੋਈ ਨਹੀਂ, ਉਹ ਸਾਰਾ ਕੁਝ ਹੋਊਗਾ, ਪਰ ਕਿਸੇ ਦੇ ਕਹਿਣ ਨਾਲ ਕੁਝ ਨਹੀਂ ਹੁੰਦਾ। ਜੇ ਅਗਲੀ ਸਰਕਾਰ
ਉਹ ਵੀ ਤੁਹਾਡੇ ਕਹਿਣ ਨਾਲ ਵੀ ਕੁਝ ਨਹੀਂ ਹੁੰਦਾ, ਹੈਰਾਨੀ ਵਾਲੀ ਗੱਲ ਹੈ ਸਰ।
ਕਿਹੜਾ
ਜਿਹੜੀ ਭੁੱਖ ਹੜਤਾਲ ਤੇ ਤੁਸੀਂ ਬੈਠਦੇ ਰਹੇ, ਤੁਹਾਡੇ ਤੋਂ ਉਹ ਮਾਮਲਾ ਨਹੀਂ ਹੱਲ ਹੋਇਆ ਹਜੇ ਤੱਕ।
ਤੇ ਉਹ ਕਰਵਾ ਕੇ ਦਿੱਤਾ, ਮੈਂ BSc ਚਲਵਾ
ਹਜੇ ਤੱਕ ਫਿਰ
ਤੂੰ ਸੰਭਾਲਿਆ ਹੀ ਤੁਸੀਂ
ਤੁਹਾਡੇ ਤੋਂ ਨਹੀਂ ਸੰਭਲੀ।
ਸੈਲਫ ਫਾਈਨਾਂਸ ਦੀ ਲੈਟਰ ਤੁਹਾਡੀ ਸਰਕਾਰ ਨੇ ਕਿਉਂ ਕੱਢੀ ਫਿਰ, ਜੇ ਤੁਹਾਡੇ ਤੋਂ ਕੰਮ ਹੋ ਗਿਆ ਸੀ ਤਾਂ?
ਚਲੋ ਠੀਕ ਹੈ ਜੀ, ਕੋਈ ਨੀ, ਮੈਂ ਉੱਥੇ ਆ ਰਿਹਾ ਤੁਹਾਡੇ ਕਾਲਜ, 12 ਵਜੇ ਮੈਂ ਪਹੁੰਚਦਾ। ਮੈਂ ਇੱਕ ਹਸਪਤਾਲ ਦਾ ਨੀਂਹ ਪੱਥਰ ਰੱਖਣਾ, 12 ਵਜੇ ਆਓ ਸਾਰੇ ਉੱਥੇ।
ਤੁਸੀਂ ਉਹਨਾਂ ਨਾਲ ਗੱਲ ਕਰ ਲਿਓ, ਅਸੀਂ
ਅਸੀਂ ਤੁਹਾਡੀ ਇੱਥੇ ਵੇਟ ਕਰ
ਨਾ ਨਾ, ਬਿਲਕੁਲ
ਇੱਥੇ ਹੈਗੇ
ਲਾਂਗੇ,
ਤੁਹਾਡੇ ਮੂੰਹ ਤੇ ਗੱਲ ਕਰਾਂਗੇ, ਬਿਲਕੁਲ
ਅਸੀਂ ਇੱਥੇ
ਅਸੀਂ ਇੱਥੇ ਬੈਠੇ ਆ ਜੀ।
ਅਸੀਂ ਇੱਥੇ ਗੱਲ ਕਰਾਂਗੇ
ਇੱਥੇ ਖੜੇ,
ਇੱਥੇ ਬੈਠੇ ਤਾਂ ਕੋਈ ਚੱਕਰ
ਸਰ। ਉਹਨਾਂ ਨਾਲ ਤੁਸੀਂ
ਇੱਥੇ ਲਿਆਓ ਜੀ ਉਹਨਾਂ ਨੂੰ।
ਨਹੀਂ, ਪਰ ਤੁਹਾਡੇ ਨਾਲ ਗੱਲ ਤੁਹਾਡੇ ਮੂੰਹ ਤੇ ਹੋਊਗੀ।
ਗੱਲ ਕਰਨੀ, ਅਸੀਂ ਨਹੀਂ ਕਰਨੀ।
ਨਹੀਂ ਨਹੀਂ,
ਬੇਟਾ, ਇੱਕ ਮਿੰਟ ਮੇਰੀ ਗੱਲ ਸੁਣੋ, ਕਿਸੇ ਦੇ ਭੜਕਾਵੇ 'ਚ ਨਾ ਆਵੋ,
ਅਸੀਂ
ਨਹੀਂ ਭੜਕਾਵੇ ਤੇ ਕਿਸੇ 'ਚ ਨਹੀਂ ਆਏ ਜੀ।
ਸਮਝ ਗਏ ਨਾ?
ਤੁਸੀਂ ਤੁਸੀਂ ਤੁਸੀਂ
ਆ ਐਵੇਂ ਕਿਸੇ ਦੀਆਂ ਉਂਗਲਾਂ ਤੇ ਨਾ ਚੜੋ।
ਨਹੀਂ ਜੀ,
ਤੁਹਾਡੇ ਅਫਸਰਾਂ ਨਾਲ, ਤੁਹਾਡੇ ਪ੍ਰੋਫੈਸਰਾਂ ਨਾਲ ਉੱਥੇ ਤੁਹਾਡੇ ਮੂੰਹ ਤੇ ਗੱਲ ਹੋਊਗੀ, ਜਿਹੜੀ ਜਿਹਦੀ ਗਲਤੀ ਹੈ।
ਸਾਰੀ ਕੱਲੀ ਕੱਲੀ ਗੱਲ ਇੱਥੇ ਵਿਦਿਆਰਥੀ ਨੂੰ ਪਤਾ ਸਰ, ਕੌਣ ਕੌਣ ਕਿੱਥੇ ਗਲਤ ਆ।
ਉਹ ਕੌਣ? ਵਿਦਿਆਰਥੀਆਂ ਨੂੰ ਨਹੀਂ ਕੁਝ ਪਤਾ, ਇਹਨਾਂ ਨੂੰ ਕੁਝ ਨਹੀਂ ਪਤਾਗਾ, ਇਹਨਾਂ ਨੂੰ ਕੁਝ ਨਹੀਂ
ਸਾਰੀ ਗੱਲ ਪਤਾ ਸਰ ਇਹਨਾਂ ਨੂੰ ਵਿਦਿਆਰਥੀਆਂ ਨੂੰ, ਸਾਰੇ
ਅਸੀਂ
ਪਤਾਗਾ।
ਕੱਲੀ ਕੱਲੀ ਗੱਲ ਪਤਾ
ਫਿਰ ਐ
ਜੇ ਤੁਸੀਂ
ਕੱਲੇ ਕੱਲੇ
ਵਿਦਿਆਰਥੀਆਂ
ਕੰਮ
ਵਿਦਿਆਰਥੀ
ਥੋੜਾ ਆ ਗਏ
ਕਰਾਉਣਾ
ਨੂੰ ਵੀ
ਇੱਥੇ।
ਤਾਂ ਉੱਥੇ ਕਾਲਜ ਮੈਂ ਆ ਰਿਹਾ, ਜਿਹੜੀ ਕੋਈ ਚਿੱਠੀ ਲਿਖਾਉਣੀ, ਜਿਹੜਾ ਕੋਈ ਕਰਾਉਣਾ, ਮੈਂ ਉੱਥੇ ਕਾਲਜ 'ਚ
ਕੌਣ ਗਲਤ ਆ।
ਅਸੀਂ ਇੱਥੇ
ਕਰਾਉਂਗਾ ਉੱਥੇ।
ਇੱਥੇ ਤੁਹਾਡੇ ਗੇਟ ਤੇ ਆਏ, ਇੱਥੇ ਲਿਖ ਦਿਓ ਸਰ।
ਲਿਖਤੀ ਲੈ ਕੇ ਜਾਵਾਂਗੇ ਤੁਹਾਡੇ ਗੇਟ ਤੋਂ ਜੀ।
ਕਿਹਨੂੰ?
ਇੱਥੇ ਲਿਖ ਦੋ ਚਿੱਠੀ ਤੇ।
ਕਾਹਦੇ ਤੇ ਲਿਖਦੇ ਆ? ਮੈਂ ਕੌਣ ਲਿਖਣ ਵਾਲਾ?
ਕਾਲਜ ਲਿਖ ਸਕਦੇ।
MLA ਆਈ ਮੌਕੇ ਤੇ ਜੀ।
ਪ੍ਰਿੰਸੀਪਲ ਤੋਂ ਲਿਖਾਉਣੀਆਂ ਚਿੱਠੀਆਂ, ਤੁਹਾਡੇ ਅਧਿਕਾਰੀਆਂ ਤੋਂ ਜਿਹੜੇ ਕੋਲ ਚਿੱਠੀਆਂ, ਜਿਹੜੀਆਂ ਜਿਹੜਾ ਕੰਮ ਉਹਨਾਂ ਨੇ
ਉਹਨਾਂ ਨੇ ਆਪਦੇ ਪੱਧਰ ਤੇ ਲਿਖਤੀ।
ਉਹ ਕਹੀ ਤਾਂ ਜਾਂਦੇ ਆ, ਅਸੀਂ ਕੋਸ਼ਿਸ਼ ਕਰਾਂਗੇ, ਰਿਕਾਰਡਿੰਗ ਹੋਈ ਜਾਂਦੀ ਹੈ, ਤੁਸੀਂ ਕਰੀ ਜਾਂਦੇ ਹੋ।
ਹੁੰਦੀ ਹੈ ਜੀ।
ਲਿਖੇ ਤੋਂ ਜ਼ਿਆਦਾ ਆ, ਫਿਰ ਕੋਸ਼ਿਸ਼ ਹੀ ਹੁੰਦੀ ਹੈ ਮੇਰਾ ਵੀਰ।
ਉੱਥੇ ਤੁਹਾਡਾ ਅਧਿਕਾਰੀਆਂ ਨੂੰ ਪੁੱਛਣਾ।
ਨਹੀਂ ਤਾਂ ਬੰਦ ਹੋ ਗਈ ਸੀ।
ਜਿਨ੍ਹਾਂ ਨੇ ਤੁਹਾਨੂੰ ਇੱਥੇ ਭੇਜਿਆ, ਉਹਨਾਂ ਦੀ ਗਲਤੀ ਹੈ ਤੁਸੀਂ ਇੱਥੇ ਖੜੇ ਹੋ। ਤੁਹਾਡੇ ਪ੍ਰਿੰਸੀਪਲ ਦੀ, ਤੁਹਾਡੇ ਪ੍ਰੋਫੈਸਰਾਂ ਦੀ ਗਲਤੀ ਹੈ ਤੁਸੀਂ ਇੱਥੇ।
ਸਰਕਾਰ ਦੀ ਗਲਤੀ ਹੈ।
ਬਿਲਕੁਲ ਸਰਕਾਰ ਦੀ, ਸਰਕਾਰ ਨੇ
ਪਿਛਲੇ ਕਿੰਨੇ ਦਿਨ ਤੋਂ ਹੋਲਡ ਪਈਆਂ ਹੋਈਆਂ। ਸਰਕਾਰ ਦੀ ਗੱਲ ਤਾਂ ਕੋਈ
ਚਲੋ, ਮੈਂ ਆ ਰਿਹਾ ਉੱਥੇ, 12 ਵਜੇ ਆ ਜਾਊ, 12 ਵਜੇ ਉੱਥੇ ਆਓ।
ਕੋਸ਼ਿਸ਼ ਤਾਂ ਅਸੀਂ ਵੀ ਕਰ
ਅਸੀਂ ਸਰ ਇੱਥੇ ਹੀ ਵੇਟ ਕਰਕੇ ਜਾਵਾਂਗੇ ਤੁਹਾਡੀ, ਇੱਥੇ ਲਿਖ ਕੇ ਦਿਓ ਸਾਨੂੰ ਸਰਕਾਰੀ।
ਮੈਂ ਤੁਹਾਡੇ ਪ੍ਰਿੰਸੀਪਲ ਨਾਲ ਗੱਲ ਕਰਨੀ, ਮੈਂ ਦਫ਼ਤਰ 'ਚ ਕਰੂੰਗਾ। ਤੁਸੀਂ ਜਿੱਥੇ ਮਰਜ਼ੀ ਬੈਠੋ, ਮੈਨੂੰ ਮੈਂ ਉੱਥੇ ਗੱਲ ਕਰੂੰਗਾ।
ਤੁਹਾਨੂੰ ਮਤਲਬ ਹੀ ਇਹ ਨਹੀਂ ਨਾ ਸਰ, ਇਹੀ ਤਾਂ ਗੱਲ ਕਰ ਰਹੇ ਹਾਂ।
ਇਹ ਥੋੜਾ ਤੁਸੀਂ ਇੱਥੇ ਕਿਸੇ ਨੂੰ ਅੱਗੇ ਛੱਟ ਕਰੋਗੇ।
ਠੇਠ
ਜਦੋਂ ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਵੀ ਤੁਹਾਡੇ ਪ੍ਰਿੰਸੀਪਲ ਤੋਂ ਚਿੱਠੀ ਲਿਖਾਉਣੀ ਹੈ, ਤੁਸੀਂ ਪ੍ਰਿੰਸੀਪਲ ਨਾਲ ਮੇਰੇ ਸਾਹਮਣੇ ਗੱਲ ਕਰੋ।
ਤੇ ਇੰਨੇ ਸਮੇਂ ਤੋਂ ਤੁਹਾਡੀ ਚਿੱਠੀ ਨਹੀਂ ਲਿਖਾਈ ਗਈ ਸਰ?
ਕੌਣ ਇਹ? ਤੁਸੀਂ ਕੀ ਕਰਦੇ ਸੀ? ਤੁਸੀਂ ਸਟੂਡੈਂਟ ਆ, ਤੁਸੀਂ ਕਰਦੇ ਸੀ?
ਅਸੀਂ ਤਾਂ ਉੱਥੇ ਵੀ ਜਾ ਨਾਰੇ ਮਾਰ ਕੇ ਆਏ।
ਉਹ ਮੈਨੂੰ ਕਾ ਦੱਸੋ, ਮੈਨੂੰ ਤੁਸੀਂ ਦੱਸੋਗੇ ਮੈਂ ਤਾਂ ਕਰੂੰਗਾ ਨਾ।
ਮੰਗ ਪੱਤਰ ਤਾਂ ਦੇ ਕੇ ਗਏ ਆ ਜੀ।
ਉਹ ਬੇਟਾ, ਐਵੇਂ ਨਾ ਲੋੜ ਤੋਂ ਵੱਧ ਨਹੀਂ ਬੋਲੀ ਜਾਂਦਾ। ਦੇਖੋ, ਤੁਸੀਂ ਸਾਡੇ ਬੱਚੇ ਹੋ, ਪਰ ਲੋੜ ਤੋਂ ਵੱਧ ਨਹੀਂ ਬੋਲੀ ਜਾਂਦਾ। ਇਹ ਗੱਲ ਧਿਆਨ ਨਾਲ ਸੁਣੋ।
ਤੁਸੀਂ ਲੋੜ ਤੋਂ ਵੱਧ ਕੰਮ ਕਰੋ ਨਾ ਸਰ।
ਅਸੀਂ ਕਰ ਰਹੇ ਹਾਂ।
ਇੱਕ ਵੀ ਨਾਰਾ ਪੂਰਾ ਨਹੀਂ ਕੀਤਾ ਤੁਹਾਡੀ ਸਰਕਾਰ ਨੇ।
ਕੋਈ ਨਾ ਬੇਟਾ।
ਪ੍ਰਿੰਸੀਪਲ ਤੋਂ ਪੁੱਛੂ ਮੈਂ, ਪ੍ਰਿੰਸੀਪਲ ਦੇ ਬਿਹਾਫ ਤੇ। ਮੇਰੇ ਸਰ, ਇੱਕ ਮਿੰਟ, ਮੇਰੀ ਗੱਲ ਸੁਣੋ, ਪਹਿਲਾਂ ਮੇਰੀ ਗੱਲ ਸੁਣੋ। ਅਸੀਂ BSc agriculture ਚਲਾ ਕੇ ਦਿੱਤੀ ਨਾ ਤੁਹਾਨੂੰ, ਚਲਵਾ ਕੇ ਦਿੱਤੀ ਕਿ ਨਹੀਂ?
ਬੰਦ ਕੌਣ ਕਰ ਰਿਹਾ ਸਰ?
ਬੰਦ ਜਦੋਂ ਤੁਸੀਂ ਕੰਮ ਨਹੀਂ ਕਰਦੇ ਤਾਂ ਬੰਦ ਹੋਈ ਹੈ।
ਕੰਮ ਸਰਕਾਰ ਨੇ ਨਹੀਂ ਕੀਤਾ ਹਜੇ ਤੱਕ ਫੰਡ ਲੈਬ ਦਾ ਜਾਰੀ ਨਹੀਂ ਕੀਤਾ ਸਰਕਾਰ ਨੇ।
ਨਾ, ਨਾ। 5 ਕਰੋੜ, 5 ਕਰੋੜ ਰੁਪਇਆ ਤੁਹਾਡੇ ਕਾਲਜ ਨੂੰ ਆਇਆ, 5 ਕਰੋੜ ਰੁਪਇਆ।
ਤੇ ਫਿਰ ਉਹ ਐਗਰੀਕਲਚਰ ਕਾਹਤੋਂ ਨਹੀਂ ਚੱਲ ਰਹੀ ਸਰ ਤੁਹਾਡੀ?
ਤੇ ਉਹ ਤਾਂ ਹੀ ਤਾਂ ਪੁੱਛਣਾ ਤੁਹਾਨੂੰ, ਤੁਹਾਡੇ ਅਧਿਕਾਰੀਆਂ ਨੂੰ ਪੁੱਛਣਾ।
ਪ੍ਰਿੰਸੀਪਲ ਦੀਆਂ ਚ ਕੋਈ ਗਲਤੀ ਨਹੀਂ ਸਰ, ਸਰਕਾਰ ਭਰਤੀਆਂ ਕਰਦੀ ਹੁੰਦੀ ਹੈ, ਸਰਕਾਰ ਸਰਕਾਰੀ ਕਾਲਜ ਵਿੱਚ।
ਬੇਟਾ, ਇੱਕ ਮਿੰਟ, ਤੁਸੀਂ ਪ੍ਰਿੰਸੀਪਲ ਦੇ ਵਕੀਲ ਨਾ ਬਣੋ, ਮੈਂ ਤੁਹਾਨੂੰ ਸਾਹਮਣੇ ਪੁੱਛੂ, ਦਿਖਾ ਕਿਹੜੀ ਚਿੱਠੀ।
ਪ੍ਰਿੰਸੀਪਲ ਨਹੀਂ ਭਰਤੀ ਕਰ ਸਕਦਾ। ਸਰਕਾਰੀ ਕਾਲਜ ਵਿੱਚ ਸਰਕਾਰ ਭਰਤੀਆਂ ਕਰੇ ਸਰ, ਉਹਨਾਂ ਨੇ ਦੋ ਵਾਰ ਦੋ ਵਾਰ ਭਰਤੀਆਂ ਦੀ ਲੈਟਰ ਕੱਢੀ ਹੈ ਸਰ
ਮੈਂ ਤੁਹਾਡੇ ਕਾਲਜ ਆ ਰਿਹਾ। ਮੇਰੀ ਗੱਲ ਇੱਕ ਸੁਣੋ, ਦੇਖੋ ਜ਼ਿਆਦਾ ਇੱਕ ਮਿੰਟ, ਮੇਰੀ ਗੱਲ ਸੁਣੋ। ਉਹ ਕੱਢੀ ਤੇ ਫਿਰ ਰੱਖੇ ਕਿਉਂ ਨਹੀਂ ਬੰਦੇ?
ਰੱਖੇ ਨਹੀਂ ਰੱਖੇ ਗਏ ਸਰ।
ਜਦੋਂ
ਸਰਕਾਰ, ਜੋ ਸਰਕਾਰ ਦਾ ਕੰਮ ਉਹ ਸਰਕਾਰ ਹੀ ਕਰ ਸਕਦੀ ਹੈ ਨਾ। ਕਾਲਜ ਦੇ ਵਿੱਚ ਪ੍ਰਾਈਵੇਟ
ਚਲੋ, ਮੈਂ ਤੁਹਾਡੇ ਉੱਥੇ ਆਉਣਾ, ਮੈਂ ਉਹਨਾਂ ਨੂੰ ਪੁੱਛਦਾ ਅਧਿਕਾਰੀਆਂ ਨੂੰ ਕਿਉਂ ਨਹੀਂ ਕੰਮ ਕੀਤਾ।
ਸਰ, ਮੰਗ ਪੱਤਰ ਦਿੱਤੇ ਨੂੰ ਬਹੁਤ ਦਿਨ ਹੋ ਗਏ ਜੀ।
ਯਾਰ, ਮੰਗ ਪੱਤਰ ਦਿੱਤਾ, ਸਰਕਾਰ ਨੂੰ ਭੇਜਿਆ ਹੋਇਆ।
ਇੰਨਾ ਟਾਈਮ ਹੋ ਗਿਆ ਸਰ, ਤੁਹਾਨੂੰ ਇਹ ਨਹੀਂ ਪਤਾ ਲੱਗਿਆ ਵੀ ਕਾਹਤੋਂ ਨਹੀਂ ਭਰਤੀ ਕੀਤੀ ਉਹਨਾਂ ਨੇ, ਕੀ ਜੋ ਵੀ ਹੈ। ਸਰਕਾਰੀ ਕਾਲਜ ਪ੍ਰਾਈਵੇਟ ਚਾਹੁੰਦੇ ਤੁਸੀਂ?
ਨਹੀਂ, ਇਹ ਕੰਮ ਮੇਰਾ ਥੋੜਾ, ਜਿਹੜਾ ਕੰਮ ਮੇਰਾ ਸੀ
ਪ੍ਰਾਈਵੇਟ ਕਾਲਜ ਨਹੀਂ ਸਰ, ਸਰਕਾਰੀ ਕਾਲਜ ਹੈ।
ਇਹ ਸਰਕਾਰੀ ਰਹੂਗਾ ਇਹ।
ਸਰਕਾਰੀ ਰਹੂਗਾ ਨਾ, ਖੇਤੀਬਾੜੀ ਵੀ ਸਰਕਾਰੀ ਰਹੂਗੀ ਫਿਰ।
ਤੇ ਸਰ ਰੱਖਾਂਗੇ ਸਰਕਾਰੀ।
ਤੁਸੀਂ ਫਿਰ ਤੁਹਾਡੀ ਸਰਕਾਰ ਨੇ
ਉਹ ਯਾਰ, ਨੋਟੀਫਾਈ ਜਦੋਂ ਤੱਕ ਕੰਮ ਹੀ ਨਹੀਂ ਕਰਦਾ ਕੋਈ ਬੰਦਾ, ਤੁਸੀਂ ਸਾਡੇ ਦਾਲੇ ਹੋ ਗਏ ਆ। ਤੁਹਾਡੇ ਪ੍ਰਿੰਸੀਪਲ ਨੂੰ ਪੁੱਛੋ ਕੀ ਗੱਲ ਹੈ।
ਸਰਕਾਰ ਦੇ
ਸਰਕਾਰ ਦੇ ਅੰਡਰ ਹੀ ਆਉਂਦਾ।
ਕਾਕਾ ਜੀ, ਸਾਰਾ ਕੰਮ ਮੈਂ ਨਹੀਂ ਕਰਨਾ ਦਾ, ਪ੍ਰਿੰਸੀਪਲ ਰੱਖਿਆ, ਪੁਲਿਸ ਨੇ ਕੰਮ ਕਰਨਾ, ਚੋਰ ਨੇ ਫੜਨੇ, ਮੈਂ ਥੋੜਾ ਫੜਨੇ ਆ।
ਇਹ ਕਿੰਨੀ ਬੇਵਕੂਫੀ ਵਾਲੀ ਗੱਲ।
ਇਹ ਕੀ ਗੱਲ ਹੋਈ?
ਪ੍ਰਾਈਵੇਟ ਭਰਤੀਆਂ ਕਰ ਲਏ।
ਸਰ, ਸਰਕਾਰੀ ਕਾਲਜ ਸਰਕਾਰੀ ਭਰਤੀ।
ਸਰਕਾਰੀ ਭਰਤੀ ਹੋਊਗੀ, ਸਰਕਾਰੀ ਕਰ ਰਹੇ ਆ। ਐਵੇਂ ਨਾ ਬਿਨਾਂ ਲੋੜ ਤੋਂ ਰੌਲਾ ਪੈ ਗਿਆ। ਤੁਹਾਨੂੰ ਮੈਂ ਕਿਹਾ ਵੀ ਉਹਨਾਂ ਦੇ ਮੂੰਹ ਤੇ ਸੱਦੂਗਾ। ਮੈਂ ਆ ਰਿਹਾ ਤੁਹਾਡੇ ਕਾਲਜ, ਚਲੋ ਤੁਸੀਂ ਕਾਲਜ ਪਹੁੰਚੋ, ਮੈਂ ਕਾਲਜ ਮੈਂ ਕਾਲਜ ਆ ਰਿਹਾ, ਉੱਥੇ ਉਸ ਬੰਦਿਆਂ ਨੂੰ ਗੱਲ ਕਰਿਆ।
ਇੱਕ ਮਿੰਟ ਬੇਟਾ, ਗੱਲ ਸੁਣੋ। ਉਹਨਾਂ ਦੇ ਸਾਹਮਣੇ ਗੱਲ ਕਰ ਲਾਂਗੇ, ਕੀ ਫਾਇਦਾ ਆਪਾਂ ਤੁਸੀਂ ਮੁੱਦਾ ਰੱਖਣਾ ਸੀਗਾ, ਤੁਸੀਂ ਇੱਥੋਂ ਤੱਕ
ਅਸੀਂ ਸਰ ਅਸੀਂ ਪਹਿਲਾਂ ਵੀ ਗੱਲ ਕਰਕੇ ਗਏ ਹਾਂ, ਉਦੋਂ ਵੀ ਇਹ ਕਹਿੰਦੇ ਸੀ ਵੀ ਥੋੜੇ ਟੈਂਟ ਲਵਾ ਦਾਂਗੇ, ਧਰਨਾ ਲਾ ਲਓ।
ਜਦੋਂ ਕਹਿ
ਨਹੀਂ, ਤੁਸੀਂ ਕਿਹਾ ਵੀ ਤੁਸੀਂ ਆਉਣਾ ਧਰਨਾ, ਮੈਂ ਤੁਹਾਡਾ welcome ਵਾਸਤੇ ਖੜਾ। ਤੁਸੀਂ 11 ਵਜੇ ਦਾ ਟਾਈਮ ਦਿੱਤਾ ਸੀ, ਮੈਂ ਤੁਹਾਡੀ ਵੇਟ ਕੀਤਾ, ਮੈਂ ਜਾਣਾ ਸੀ।
ਉਦੋਂ ਤੱਕ ਨਾ
MLA wait ਕਰ ਰਿਹਾ ਤੁਹਾਡੀ, ਤੁਸੀਂ ਲੇਟ ਆਏ ਆ।
ਜੇ ਇਹਨਾਂ ਨੇ ਜਾਣਾ ਹੁੰਦਾ ਚਲੇ ਜਾਂਦੇ।
ਤੁਸੀਂ ਟਾਈਮ ਤੋਂ ਕਾਕਾ ਲੇਟ ਆਏ ਆ, ਟਾਈਮ ਦੇ ਕੇ। ਮੈਂ ਅੱਗੇ
ਇਹ ਤੁਸੀਂ ਟਾਈਮ ਤੋਂ ਬਹੁਤ ਲੇਟ ਆ ਸਰ।
ਕਿਉਂ ਜੀ?
ਐਗਰੀਕਲਚਰ ਕਿੰਨਾ ਟਾਈਮ ਤੋਂ ਆਉਂਦੀ ਆ।
ਬੇਟੇ, ਜੇ ਇੱਕ ਮਿੰਟ ਪੁੱਤ।
ਭੁੱਖ ਹੜਤਾਲ ਤੇ ਬੈਠਦੇ ਰਹੇ ਤੇ ਹੁਣ ਤੁਹਾਨੂੰ
ਤੇ ਅਸੀਂ ਚਲਵਾ ਕੇ ਵੀ ਦਿੱਤੀ ਤੁਹਾਨੂੰ। ਮੈਂ ਪੁੱਛੂਗਾ ਜਿਹੜੇ ਬੰਦੇ ਨੇ ਬੰਦ ਕਰਵਾਈ ਹੈ। ਮੈਂ ਚਲਵਾ ਕੇ ਦਿੱਤੀ ਹੈ।
ਜ਼ਰੂਰੀ ਸ਼ਰਤਾਂ ਪੂਰੀਆਂ ਨਹੀਂ ਕੀਤੀਆਂ, ਐਫੀਲੀਏਸ਼ਨ ਉਹਦੀ।
ਮੈਂ BSc agriculture ਚਲਵਾ ਕੇ ਦਿੱਤੀ ਹੈ। ਜੇ ਕਿਸੇ ਅਫਸਰ ਦੀ ਨਲਾਇਕੀ ਨਾ ਰਹਿ ਗਈ।
ਸਰਕਾਰ ਕਰ ਰਹੀ ਹੈ।
ਕਿਉਂ ਹੋਈ? ਸਰਕਾਰ ਨਹੀਂ ਕੀਤੀ।
ਆਪਾਂ ਪ੍ਰਿੰਸੀਪਲ ਦੇ ਪ੍ਰਿੰਸੀਪਲ ਦੇ ਕਮਰੇ 'ਚ ਗੱਲ ਕਰ ਲਈਏ।
ਤੁਹਾਡੇ ਅਧਿਕਾਰੀ ਕੰਮ ਨਹੀਂ ਕਰ ਸਕੇ ਤਾਂ।
ਪ੍ਰਾਈਵੇਟ ਕਾਲਜ ਵਿੱਚ, ਸਰਕਾਰੀ ਕਾਲਜ ਵਿੱਚ ਤੁਸੀਂ ਪ੍ਰਾਈਵੇਟ
ਮੈਂ ਕਿਉਂ ਜਵਾਬ ਦੇਵਾਂ? ਤੁਹਾਡਾ ਅਫਸਰ ਦੇਣ। ਸਾਰੀ ਗੱਲ ਦਾ ਜਵਾਬ ਮੈਂ ਦੇਣਾ? ਮੈਂ
ਆਪਾਂ ਇਹੀ ਗੱਲ ਪ੍ਰਿੰਸੀਪਲ ਕੋਲ ਜਾ ਕੇ
ਜਿਹੜੀ ਗੱਲ ਮੇਰੇ ਨਾਲ ਸੰਬੰਧਿਤ ਹੀ ਨਹੀਂ।
ਜਾਂ ਤਾਂ ਤੁਸੀਂ ਇਹ ਕਹੋ ਵੀ ਤੁਹਾਡੀ ਸਰਕਾਰ ਦੇ ਰਾਜ 'ਚ।
ਯਾਰ, ਮੇਰੀ ਗੱਲ ਸੁਣੋ ਕਾਕਾ, ਇੱਕ ਮਿੰਟ, ਮੈਂ BSc ਚਲਾ ਕੇ ਨਹੀਂ ਦਿੱਤੀ ਤੁਹਾਨੂੰ?
ਨਹੀਂ ਚਲਾ ਜਾਂ
ਫਿਰ ਜੇ ਨਹੀਂ
ਮੈਂ ਚਲਾ ਕੇ ਦਿੱਤੀ ਆ।
ਕਹੋ ਵੀ ਤੁਹਾਡੀ ਸਰਕਾਰ ਤੁਹਾਨੂੰ ਜਾਣਕਾਰੀ
ਇੱਕ ਮਿੰਟ ਬੇਟਾ, ਗੱਲ ਸੁਣੋ, ਜੇ ਆਪਾਂ ਉੱਥੇ ਪ੍ਰਿੰਸੀਪਲ ਸਾਹਿਬ ਕੋਲ ਬਹਿ ਕੇ ਗੱਲ ਕਰ ਲਈਏ ਜ਼ਿਆਦਾ ਵਧੀਆ।
ਪ੍ਰਾਈਵੇਟ ਹੋ ਰਹੀ।
ਚਲੋ ਉੱਥੇ ਤੁਹਾਡੇ ਕੋਲੇ ਆਉਣਾ, ਚਲੋ ਕਾਲਜ ਆ ਰਿਹਾ ਮੈਂ।
ਪ੍ਰਿੰਸੀਪਲ ਸਾਹਿਬ ਕੋਲ ਜਾ ਕੇ ਵਧੀਆ।
ਮੈਂ ਕਾਲਜ ਆ ਰਿਹਾ, ਉੱਥੇ ਆਓ ਗੱਲ
ਤੁਸੀਂ ਅੱਜ ਹੀ ਆ ਰਹੇ ਹੋ ਜਦੋਂ ਅਸੀਂ ਐਲਾਨ ਕਰਤਾ।
ਮੈਂ
ਤੁਹਾਡੇ ਕਰਕੇ ਜਾ ਰਹੇ ਆ, ਉਹਨਾਂ ਨੂੰ ਹੋਰ ਕੀ ਕੰਮ ਆ ਉੱਥੇ?
ਗੱਲ ਦਾ। ਨਾ ਤੁਸੀਂ ਤੁਹਾਡੇ BSc ਦੇ ਸਟੂਡੈਂਟ ਕਿਹੜੇ ਐਗਰੀਕਲਚਰ ਸਾਰੇ ਹੋ ਤੁਸੀਂ?
BSc ਦੇ ਜੀ।
ਹਾਂ, ਤੇ ਫਿਰ ਉੱਥੇ ਆਉਣੇ, ਉੱਥੇ ਕਰਦੇ।
ਇਹ ਤੁਹਾਡੇ ਕਰਕੇ ਜਾ ਰਹੇ ਆ, ਇਸੇ ਗੱਲ ਕਰਕੇ ਜਾ ਰਹੇ ਆ, ਹੋਰ ਇਹਨਾਂ ਨੂੰ ਕੀ ਕੰਮ ਹੈ ਕਾਲਜ?
ਸਾਡੇ ਸਾਰੇ ਇੱਕੋ ਡਿਮਾਂਡ ਹੈ, ਐਗਰੀਕਲਚਰ ਨੂੰ ਸਰਕਾਰੀ ਕਰੋ।
ਹੋ ਜੂਗੀ ਸਰਕਾਰੀ।
ਇਹਨੂੰ ਖੇਤੀਬਾੜੀ ਵਿਭਾਗ ਦੇ ਅੰਦਰ
ਇਹ ਹੋਊਗੀ, ਅਸੀਂ ਕਰ ਰਹੇ ਹਾਂ, ਅਸੀਂ ਕੀਤੀ ਹੈ, ਫੇਰ ਕਰਾਂਗੇ।
ਫੇਰ ਮੰਨਾਂਗੇ, ਆਏ ਕੱਲਾ ਕਹਿਣਾ ਨਹੀਂ ਹੋਣਾ।
ਬਾ ਫਿਰ ਕੋਈ ਨਹੀਂ, ਅਸੀਂ ਅੱਗੇ ਵੀ ਅਸੀਂ ਕਰਾਈ, ਅੱਗੇ ਨਹੀਂ ਕਰਾਈ।
ਇੱਥੇ ਬੈਠੇ ਆ ਜੀ।
ਕੋਈ ਨਹੀਂ, ਬੈਠੋ ਜੀ ਆਇਆਂ ਨੂੰ। ਉੱਥੇ ਬਹਿਣਾ, ਅੰਦਰ ਬਹਿਣਾ, ਅੰਦਰ ਬੈਠ ਜਾਓ, ਕੋਈ ਸਮੱਸਿਆ ਨਹੀਂ।
ਤੁਸੀਂ ਸਾਨੂੰ ਸਮਾਂ ਦਿਓ ਵੀ ਇੰਨੇ ਸਮੇਂ ਤੱਕ ਸਰਕਾਰੀ ਕਰ ਦਾਂਗੇ, ਫਿਰ ਅਸੀਂ ਜਾ ਵੜਾਂਗੇ ਜੀ।
ਦੇਖੋ, ਮੈਂ ਤੁਹਾਨੂੰ ਕਹਿ ਰਿਹਾ ਨਾ, ਆਪਦੇ ਅਫਸਰਾਂ ਨਾਲ, ਤੁਹਾਡੇ ਪ੍ਰਿੰਸੀਪਲ ਨਾਲ ਹਾਂ।
ਤੁਸੀਂ ਕਰ ਲਓ ਗੱਲ ਉਹਨਾਂ ਨਾਲ।
ਅਸੀਂ ਸਰ ਸਰਕਾਰ ਦੀ ਜਿੱਥੇ ਗਲਤੀ ਹੈ ਸਰਕਾਰ
ਇਹ MLA ਨੇ ਨਹੀਂ ਕਰਨਾ ਕੁਝ, ਇਹ ਤੁਹਾਡੇ ਅਧਿਕਾਰੀਆਂ ਨੇ ਵੀ ਕੁਝ ਕਰਨਾ ਹੁੰਦਾ।
ਪ੍ਰਾਈਵੇਟ ਕਾਲਜ ਨਹੀਂ ਸਰ, ਸਰਕਾਰੀ ਕਾਲਜ।
ਫਿਰ ਸਰਕਾਰੀ ਕਰਾ ਕੇ ਦਿੱਤੀ ਹੈ ਤੁਹਾਨੂੰ।
ਪ੍ਰਾਈਵੇਟ ਭਰਤੀਆਂ ਉਹਨਾਂ ਨੇ ਫਿਰ ਵੀ ਦੋ ਵਾਰ ਨੋਟੀਫਿਕੇਸ਼ਨ ਭਰਤੀਆਂ ਦਾ ਜਾਰੀ ਕੀਤਾ।
ਬਿਲਕੁਲ ਨਹੀਂ ਕੀਤਾ, ਕੰਮ ਨਹੀਂ ਕੀਤਾ।
ਚਾਰ ਪ੍ਰੋਫੈਸਰ ਪ੍ਰਾਈਵੇਟ ਭਰਤੀ ਕੀਤੀ ਉਹਨਾਂ ਨੇ।
ਜੋ ਉਹਨਾਂ ਨੂੰ ਕਰਨਾ Faridkot ਦੇ ਪ੍ਰੋਫੈਸਰਾਂ ਤੱਕ ਪਹੁੰਚ ਨਹੀਂ ਕਰ ਸਕੇ ਇਹ, ਜਿਹੜੇ ਬੰਦੇ ਫ੍ਰੀ ਆਫ ਕਾਸਟ ਕੰਮ ਕਰਨ ਨੂੰ ਤਿਆਰ ਸੀਗੇ।
ਤੁਸੀਂ ਸਰਕਾਰੀ ਭਰਤੀਆਂ ਕਿਉਂ ਨਹੀਂ ਕੱਢਣਾ ਚਾਹੁੰਦੇ ਇੱਥੇ?
ਸਰਕਾਰੀ ਕੱਢੀ, ਹੋਰ ਕੀ ਸੀ ਉਹ?
ਸਰਕਾਰੀ ਕਾਲਜ, ਸਰਕਾਰੀ ਭਰਤੀਆਂ।
ਦੋ ਵਾਰੀ ਇਹਨਾਂ ਨੇ ਨੋਟੀਫਿਕੇਸ਼ਨ। ਬੀਬਾ ਜੀ, ਦੇਖੋ, ਤੁਸੀਂ ਸਾਡੇ ਬੱਚੇ ਹੋ, ਜਿਹੜਾ ਕੰਮ ਉਹਨਾਂ ਨੇ ਕਰਨਾ ਉਹਨਾਂ ਨੇ ਹੀ ਕਰਨਾ ਹੈ।
ਸਰਕਾਰ ਨੇ ਕਰਨਾ ਸਰਕਾਰੀ ਭਰਤੀਆਂ ਨਾਲ ਸਰ, ਤੁਹਾਨੂੰ ਇਹ
ਕੋਈ ਨਹੀਂ, ਮੈਂ ਆ ਰਿਹਾ ਉੱਥੇ, ਉੱਥੇ ਆ ਰਿਹਾ ਮੈਂ, ਉੱਥੇ ਗੱਲ।
ਸਰ, ਅਸੀਂ ਇੱਥੇ ਗੱਲ ਕਰਕੇ
ਕੋਈ ਨਹੀਂ, ਕੋਈ ਗੱਲ ਨੀ, ਮੈਂ ਗੱਲ ਕਰ ਲਈ ਤੁਹਾਡੇ ਨਾਲ, ਮੈਂ ਤੁਹਾਡੇ ਪ੍ਰਿੰਸੀਪਲ ਨਾਲ ਗੱਲ ਕਰੂੰਗਾ।
ਕਰ ਲਓ ਸਰ।
ਗੱਲ ਤਾਂ ਫਿਰ ਤੁਸੀਂ
ਪਰ ਗੱਲ ਇਹ ਨਹੀਂ ਹੈ ਸਰ, ਸਰਕਾਰੀ ਕਾਲਜ ਸਰਕਾਰੀ ਸਰਕਾਰੀ ਭਰਤੀਆਂ ਕੱਢੋ ਤੁਸੀਂ।
ਕੋਈ ਨਹੀਂ। ਉਹ ਸਾਰਾ ਕੁਝ ਹੋਊਗਾ, ਪਰ ਕਿਸੇ ਦੇ ਕਹਿਣ ਨਾਲ ਕੁਝ ਨਹੀਂ ਹੁੰਦਾ।
ਵੀ ਅਗਲੀ
ਤੁਹਾਡੇ ਕਹਿਣ ਨਾਲ ਵੀ ਕੁਝ ਨਹੀਂ ਹੁੰਦਾ, ਹੈਰਾਨੀ ਵਾਲੀ ਗੱਲ ਹੈ।
ਕਿਹੜਾ?
ਜਿਹੜੀ ਭੁੱਖ ਹੜਤਾਲ ਤੇ ਤੁਸੀਂ ਬੈਠਦੇ ਰਹੇ, ਤੁਹਾਡੇ ਤੋਂ ਉਹ ਮਾਮਲਾ ਨਹੀਂ ਹੱਲ ਹੋਇਆ ਹਜੇ ਤੱਕ।
ਤੇ ਉਹ ਕਰਵਾ ਕੇ ਦਿੱਤਾ ਮੈਂ ਬੀਐਸਸੀ ਚਲਵਾ
ਹਜੇ ਤੱਕ
ਸੰਭਾਲਿਆ ਹੀ
ਤੁਹਾਡੇ ਤੋਂ ਨਹੀਂ ਸੰਭਲੀ।
ਸੈਲਫ ਫਾਈਨਾਂਸ ਦੀ ਲੈਟਰ ਤੁਹਾਡੀ ਸਰਕਾਰ ਨੇ ਕਿਉਂ ਕੱਢੀ ਫਿਰ, ਜੇ ਤੁਹਾਡੇ ਤੋਂ ਕੰਮ ਹੋ ਗਿਆ ਸੀ ਤਾਂ?
ਚਲੋ ਠੀਕ ਹੈ ਜੀ, ਕੋਈ ਨੀ। ਮੈਂ ਉੱਥੇ ਆ ਰਿਹਾ ਤੁਹਾਡੇ ਕਾਲਜ, 12 ਵਜੇ ਮੈਂ ਪਹੁੰਚਦਾ। ਮੈਂ ਇੱਕ ਹਸਪਤਾਲ ਦਾ ਨੀਂਹ ਪੱਥਰ ਰੱਖਣਾ, 12 ਵਜੇ ਆਓ ਸਾਰੇ ਉੱਥੇ।
ਤੁਸੀਂ ਉਹਨਾਂ ਨਾਲ ਗੱਲ ਕਰ ਲਿਓ।
ਅਸੀਂ ਤੁਹਾਡੀ
ਨਾ ਨਾ, ਬਿਲਕੁਲ ਤੁਹਾਡੇ ਮੂੰਹ ਤੇ ਗੱਲ ਕਰਾਂਗੇ।
ਅਸੀਂ ਇੱਥੇ
ਬਿਲਕੁਲ ਇੱਥੇ ਬੈਠੇ ਦਾ ਕੋਈ ਚੱਕਰ ਨਹੀਂ, ਪਰ ਤੁਹਾਡੇ ਨਾਲ ਗੱਲ ਤੁਹਾਡੇ ਮੂੰਹ ਤੇ ਹੋਊਗੀ। ਬੇਟਾ, ਇੱਕ ਮਿੰਟ ਮੇਰੀ ਗੱਲ ਸੁਣੋ, ਕਿਸੇ ਦੇ ਭੜਕਾਵੇ 'ਚ ਨਾ ਆਵੋ, ਸਮਝ ਗਏ ਨਾ? ਹਾਂ, ਐਵੇਂ ਕਿਸੇ ਦੀਆਂ ਉਂਗਲਾਂ ਤੇ ਨਾ ਚੜੋ। ਤੁਹਾਡੇ ਅਫਸਰਾਂ ਨਾਲ, ਤੁਹਾਡੇ ਪ੍ਰੋਫੈਸਰਾਂ ਨਾਲ ਉੱਥੇ ਤੁਹਾਡੇ ਮੂੰਹ ਤੇ ਗੱਲ ਹੋਊਗੀ। ਜਿਹੜੀ ਜਿਹਦੀ ਗਲਤੀ ਹੈ।
ਗੱਲ ਇੱਥੇ ਵਿਦਿਆਰਥੀ ਨੂੰ ਪਤਾ ਸਰ ਕੌਣ ਕੌਣ
ਉਹ ਕੌਣ, ਵਿਦਿਆਰਥੀਆਂ ਨੂੰ ਨਹੀਂ ਕੁਝ ਪਤਾ, ਇਹਨਾਂ ਨੂੰ ਕੁਝ ਨਹੀਂ ਪਤਾ ਗਾ, ਇਹਨਾਂ ਨੂੰ ਕੁਝ ਨਹੀਂ ਪਤਾ ਗਾ।
ਸਾਰੀ ਗੱਲ
ਜੇ ਤੁਸੀਂ ਕੰਮ ਕਰਾਉਣਾ ਤਾਂ ਉੱਥੇ ਕਾਲਜ ਮੈਂ ਆ ਰਿਹਾ, ਜਿਹੜੀ ਕੋਈ ਚਿੱਠੀ ਲਿਖਾਉਣੀ, ਜਿਹੜਾ ਕੋਈ ਕਰਾਉਣਾ, ਮੈਂ ਉੱਥੇ ਕਾਲਜ 'ਚ ਕਰਾਉਂਗਾ।
ਇੱਥੇ
ਲਿਖ ਕੇ ਲੈ ਕੇ ਜਾਵਾਂਗੇ।
ਲਿਖ ਦੋ ਨਾ ਸਰ।
ਕਿਹਨੂੰ?
ਇੱਥੇ ਲਿਖ ਦੋ ਚਿੱਠੀ ਜਿਹੜੀ।
ਕਾਹਦੇ ਤੇ ਲਿਖਦੇ ਆ? ਮੈਂ ਕੌਣ ਲਿਖਣ ਵਾਲਾ?
ਤੁਸੀਂ ਕਾਲਜ ਲਿਖ ਸਕਦੇ।
MLA ਹੋਈ ਮੌਕੇ ਤੇ ਜੀ।
ਪ੍ਰਿੰਸੀਪਲ ਤੋਂ ਲਿਖਾਉਣੀਆਂ ਚਿੱਠੀਆਂ, ਤੁਹਾਡੇ ਅਧਿਕਾਰੀਆਂ ਤੋਂ ਜਿਹੜੇ ਕੋਈ ਚਿੱਠੀਆਂ, ਜਿਹੜੀਆਂ ਜਿਹੜਾ ਕੰਮ ਉਹਨਾਂ ਨੇ
ਉਹਨਾਂ ਨੇ ਆਪਦੇ ਪੱਧਰ ਤੇ ਲਿਖਤੀ ਵੀ ਇੱਥੇ ਪ੍ਰਾਈਵੇਟ
ਉਹ ਕਹੀ ਤਾਂ ਜਾਂਦੇ ਆ, ਅਸੀਂ ਕੋਸ਼ਿਸ਼ ਕਰਾਂਗੇ, ਰਿਕਾਰਡਿੰਗ ਹੋਈ ਜਾਂਦੀ ਹੈ, ਤੁਸੀਂ ਕਰੀ
ਕੋਈ ਨਹੀਂ, ਫਿਰ ਮੈਂ ਪੁੱਛੂੰਗਾ।
ਕੋਸ਼ਿਸ਼ ਤਾਂ ਬੜੇ ਹੁੰਦੀ ਹੈ ਜੀ।
ਜਾਂਦੇ ਹੋ। ਲਿਖੇ ਤੋਂ ਜ਼ਿਆਦੇ ਆ, ਫਿਰ ਕੋਸ਼ਿਸ਼ ਹੀ ਹੁੰਦੀ ਹੈ ਮੇਰਾ ਵੀਰ।
ਉੱਥੇ ਤੁਹਾਡਾ ਅਧਿਕਾਰੀਆਂ ਨੂੰ ਪੁੱਛਣਾ।
ਨਹੀਂ ਤਾਂ ਕਹੀਦਾ ਬੰਦ ਹੋ ਗਈ ਸੀ।
ਜਿਨ੍ਹਾਂ ਨੇ ਤੁਹਾਨੂੰ ਇੱਥੇ ਭੇਜਿਆ, ਉਹਨਾਂ ਦੀ ਗਲਤੀ ਹੈ ਤੁਸੀਂ ਇੱਥੇ ਖੜੇ ਹੋ। ਤੁਹਾਡੇ ਪ੍ਰਿੰਸੀਪਲ ਦੀ, ਤੁਹਾਡੇ ਪ੍ਰੋਫੈਸਰਾਂ ਦੀ ਗਲਤੀ ਹੈ ਤੁਸੀਂ ਇੱਥੇ ਖੜੇ ਹੋ। ਬਿਲਕੁਲ ਸਰਕਾਰ ਦੀ, ਸਰਕਾਰ ਨੇ
ਪਿਛਲੇ ਕਿੰਨੇ ਦਿਨ ਤੋਂ ਹੋਲਡ ਪਈਆਂ ਹੋਈਆਂ।
ਸਹੀ ਤਰੀਕੇ ਨਾਲ ਚਲਾ ਨਹੀਂ ਪਾਈ।
ਸਰਕਾਰ ਦੀ ਗੱਲ ਤਾਂ ਕੋਈ
ਚਲੋ, ਮੈਂ ਆ ਰਿਹਾ ਉੱਥੇ, 12 ਵਜੇ ਆ ਜਾਓ, 12 ਵਜੇ ਉੱਥੇ ਆਓ।
ਕੋਸ਼ਿਸ਼ ਤਾਂ ਅਸੀਂ ਵੀ ਕਰ ਰਹੇ ਹਾਂ।
ਅਸੀਂ ਸਰ ਇੱਥੇ ਹੀ ਵੇਟ ਕਰਕੇ ਜਾਵਾਂਗੇ ਤੁਹਾਡੀ, ਇੱਥੇ ਲਿਖ ਕੇ ਦਿਓ ਸਾਨੂੰ ਸਰਕਾਰੀ।
ਮੈਂ ਤੁਹਾਡੇ ਪ੍ਰਿੰਸੀਪਲ ਨਾਲ ਗੱਲ ਕਰਨੀ, ਮੈਂ ਦਫ਼ਤਰ 'ਚ ਕਰੂੰਗਾ। ਤੁਸੀਂ ਜਿੱਥੇ ਮਰਜ਼ੀ ਬੈਠੋ, ਮੈਨੂੰ ਇਹਦੇ ਨਾਲ ਕੋਈ ਮਤਲਬ ਨਹੀਂ। ਮੈਂ ਉੱਥੇ ਗੱਲ ਕਰੂੰਗਾ।
ਤੁਹਾਨੂੰ ਮਤਲਬ ਹੀ ਇਹ ਨਹੀਂ ਨਾ ਸਰ, ਇਹੀ ਤਾਂ ਗੱਲ ਕਰ ਰਹੇ ਹਾਂ।
ਕਿਉਂ? ਇਹ ਥੋੜਾ ਤੁਸੀਂ ਇੱਥੇ ਕਿਸੇ ਨੂੰ ਅੱਗੇ ਛੱਟ ਕਰੋਗੇ।
ਠੇਠ ਨਹੀਂ।
ਜਦੋਂ ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਵੀ ਤੁਹਾਡੇ ਪ੍ਰਿੰਸੀਪਲ ਤੋਂ ਚਿੱਠੀ ਲਿਖਾਉਣੀ ਹੈ, ਤੁਸੀਂ ਪ੍ਰਿੰਸੀਪਲ ਨਾਲ ਮੇਰੇ ਸਾਹਮਣੇ ਗੱਲ ਕਰੋ।
ਅਸੀਂ ਸਹੀ ਗੱਲ ਕਹਿ ਰਹੇ ਹਾਂ। ਤੇ ਇੰਨੇ ਸਮੇਂ ਤੋਂ ਤੁਹਾਡੀ ਚਿੱਠੀ ਨਹੀਂ ਲਿਖਾਈ ਗਈ ਸਰ।
ਕੌਣ ਇਹ? ਤੁਸੀਂ ਕੀ ਕਰਦੇ ਸੀ? ਤੁਸੀਂ ਸਟੂਡੈਂਟ ਆ, ਤੁਸੀਂ ਕਰਦੇ ਸੀ?
ਅਸੀਂ ਤਾਂ ਉੱਥੇ ਵੀ ਜਾ ਨਾਰੇ ਮਾਰ ਕੇ ਆਏ।
ਉਹ ਮੈਨੂੰ ਕਾ ਦੱਸੋ, ਮੈਨੂੰ ਤੁਸੀਂ ਦੱਸੋਗੇ ਮੈਂ ਤਾਂ ਕਰੂੰਗਾ ਨਾ।
ਮੰਗ ਪੱਤਰ ਤਾਂ ਦੇ ਕੇ ਗਏ ਆ ਜੀ।
ਉਹ ਬੇਟਾ, ਐਵੇਂ ਨਾ ਲੋੜ ਤੋਂ ਵੱਧ ਨਹੀਂ ਬੋਲੀ ਜਾਂਦਾ। ਦੇਖੋ, ਤੁਸੀਂ ਸਾਡੇ ਬੱਚੇ ਹੋ, ਪਰ ਲੋੜ ਤੋਂ ਵੱਧ ਨਹੀਂ ਬੋਲੀ ਜਾਂਦਾ, ਇਹ ਗੱਲ ਧਿਆਨ ਨਾਲ ਸੁਣੋ।
ਤੁਸੀਂ ਲੋੜ ਤੋਂ ਵੱਧ ਕੰਮ ਕਰੋ ਨਾ ਸਰ।
ਅਸੀਂ ਕਰ ਰਹੇ ਹਾਂ।
ਇੱਕ ਵੀ ਨਾਰਾ ਪੂਰਾ ਨਹੀਂ ਕੀਤਾ ਤੁਹਾਡੀ ਸਰਕਾਰ ਨੇ।
ਕੀਤਾ ਜੀ।
ਕੋਈ ਨਾ ਬੇਟਾ।